ਤਾਂ ਬਚਾ ਕਿਵੇਂ ਹੋਣਾ ਜੇ ਉਸ ਦੇ ਵਿੱਚ ਕੋਈ ਇੱਕ ਦੋ ਸਵਾਰੀਆਂ ਬੈਠੀਆਂ ਤਾਂ ਉਹਨਾਂ ਦਾ ਬਚਾ ਕਿਵੇਂ ਹੋਣਾ ਜੇ ਨੀਂਦ ਆ ਜਾਂਦੀ ਹੈ ਜੇ ਧੁੰਦ ਦਾ ਕੋਈ ਝਾਕਾ ਲੱਗਦਾ ਤਾਂ ਜਾਂ ਕਿਸੇ ਜਾਨਵਰ ਦਾ ਝਾਕਾ ਲੱਗਦਾ ਜੇ ਗੱਡੀ ਰੋਡ ਤੋਂ ਉੱਤਰ ਹੀ ਜਾਵੇ ਤਾਂ ਬਚਾ ਕਿਵੇਂ ਕਰਨਾ ਸਵਾਰੀਆਂ ਨੂੰ ਕਿਵੇਂ ਬਚਾਉਣਾ ਡਰਾਈਵਰ ਨੇ ਕਿਵੇਂ ਬਚਣਾ ਇਸ ਬਾਰੇ ਤੁਹਾਨੂੰ ਜਾਣਕਾਰੀ ਦੇਣ ਲੱਗੇ ਆਂ ਔਰ ਤੁਸੀਂ ਵੀ ਜਾਣਕਾਰੀ ਜਿਹੜੀ ਆਪਣੇ ਕੋਲ ਰੱਖਦੇ ਹੋ ਉਸ ਬਾਰੇ ਕਮੈਂਟ ਜਰੂਰ ਕਰਨੇ ਆਂ ਹੁਣ ਜਾਣਕਾਰੀ ਅਸੀਂ ਦੇ ਦਿੰਦੇ ਆਂ ਇਹ ਜੇ ਰੋਡ ਦੇ ਉੱਤੋਂ ਗੱਡੀ ਮਿਸ ਹੋ ਜਾਂਦੀ ਆ ਸਕਿਪ ਹੋ ਜਾਂਦੀ ਆ ਰੋਡ ਤੋਂ ਇੱਕ ਸਾਈਡ ਤੇ ਚਲੀ ਜਾਂਦੀ ਆ ਤਾਂ ਖੱਡੇ ਵਿੱਚ ਵੀ ਪੈ ਸਕਦੀ ਆ ਖੇਤਾਂ ਵਿੱਚ ਵੀ ਜਾ ਸਕਦੀ ਆ ਤੇ ਜਦੋਂ ਇੰਨੇ ਵੱਡੇ ਰੁੱਖ ਆ ਜਿਹੜੇ ਤੁਸੀਂ ਰੁੱਖ ਵੇਖ ਰਹੇ ਹੋ ਜਿੰਨੇ ਵੀ ਰੁੱਖ ਲੱਗੇ ਹੋਏ ਆ ਜੋ ਖੱਡੇ ਦੇ ਵਿੱਚ ਗੱਡੀ ਪੈਣ ਨਾਲ ਬਚਾਅ ਹੋ ਸਕਦਾ ਸੀ ਉਹ ਰੁੱਖ ਨਾਲ ਵੱਜ ਕੇ ਬਚਾਅ ਨਹੀਂ ਹੋ ਸਕਦਾ ਰੁੱਖ ਨਾਲ ਵੱਜ ਕੇ ਬਹੁਤ ਵੱਡਾ ਹਾਸਾ ਵਾਪਰਦਾ ਇੱਕ ਸਵਾਰੀਆਂ ਨਹੀਂ ਜੇ ਚਾਰ ਬੈਠੀਆਂ ਹੋਣ ਤਾ ਚਾਰਾਂ ਦਾ ਹੀ ਜਿਹੜਾ ਵਾ ਉਹ ਖਤਮ ਹੋਣਾ ਲਾਜ਼ਮੀ ਹੋ ਜਾਂਦਾ ਹੈ ਔਰ ਇੰਜਰੀਆਂ ਬਹੁਤ ਜ਼ਿਆਦਾ ਹੁੰਦੀਆਂ ਜ਼ਿਆਦਾਤਰ 90% ਚਾਂਸ ਅਸੀਂ ਇਹੀ ਵੇਖੇ ਆ ਕਿ ਪੁਰਾਣੇ ਰੁੱਖ ਜੋ ਹਾਈਵੇ ਦੇ ਉੱਤੇ ਆ ਅਸੀਂ ਨਹੀਂ ਕਹਿੰਦੇ ਰੁੱਖ ਨਾ ਲਗਾਓ ਅਸੀਂ ਤਾਂ ਕਹਿੰਨੇ ਆ ਕਿ ਵਾਤਾਵਰਣ ਜਿਹੜਾ ਸ਼ੁੱਧ ਰੱਖਣ ਵਾਸਤੇ ਵਾਤਾਵਰਣ ਨੂੰ ਸ਼ੁੱਧ ਰੱਖਣ ਵਾਸਤੇ ਰੁੱਖਾਂ ਦੀ ਫੁੱਲਾਂ ਦੀ ਇਹੜਾ ਬੂਟਿਆਂ ਦੀ ਜ਼ਰੂਰਤ ਹੈ ਲੇਕਿਨ ਨਵੀਂ ਪਨੀਰੀ ਲਗਾਓ ਨਵੇਂ ਬੂਟੇ ਲਗਾਓ ਤਾਂ ਜੋ ਜੇ ਕੋਈ ਗੱਡੀ ਸਕਿਪ ਹੋ ਵੀ ਜਾਵੇ ਤਾਂ ਕਿਸੇ ਦੀ ਜਾਨ ਨਾ ਜਾਵੇ ਔਰ ਹੁਣੇ ਰੁੱਖ ਜ਼ਿਆਦਾਤਰ 90% ਰੁੱਖ ਵੀ ਸੁੱਕੇ ਨੇ ਇਹਨਾਂ ਦੀ ਕੋਈ ਵੀ ਜ਼ਰੂਰਤ ਨਹੀਂ ਹੈ ਤਾਂ ਜੇ ਲੋਕਾਂ ਨੂੰ ਜਾਨ ਤੋਂ ਬਚਾਉਣਾ ਜੇ ਲੋਕਾਂ ਦੀ ਜਾਨ ਨਾ ਜਾਵੇ ਤੁਸੀਂ ਆਸ ਕਰਦੇ ਹੋ ਕਿ ਇਹਨਾਂ ਨੂੰ ਬਚਾਉਣਾ ਚਾਹੀਦਾ ਤਾਂ ਤੁਹਾਨੂੰ ਇੱਕ ਆਵਾਜ਼ ਉਠਾਉਣੀ ਪੈਗੀ ਕਿ ਇਹ ਪੁਰਾਣੇ ਰੁੱਖ ਜੜੇ ਆ ਇਹਦੇ ਵੱਲ ਸਰਕਾਰ ਧਿਆਨ ਦੇਵੇ ਇਹਨਾਂ ਨੂੰ ਵੱਡ ਦੇਵੇ ਔਰ ਨਵੇਂ ਰੁੱਖ ਲਗਾਵੇ ਜਿਸ ਦੇ ਆਕਸੀਜਨ ਦੀ ਮਾਤਰਾ ਵੀ ਵੱਧ ਹੋਵੇ ਔਰ ਬੂਟੇ ਵੀ ਛੋਟੇ ਹੋਣ ਇਹ ਚੀਜ਼ ਨੂੰ ਵੇਖਦੇ ਹੋਏ ਅਸੀਂ ਹਰ ਵਾਰ ਕਈ ਵਾਰ ਬਹੁਤ ਵਾਰ ਅਸੀਂ ਇਹ ਖਬਰ ਚਲਾ ਚੁੱਕੇ ਆ ਬਹੁਤ ਵਾਰਾ ਪੀਲਾ ਕਰ ਚੁੱਕਿਆ ਲੇਕਿਨ ਲੋਕ ਜਿਹੜੇ ਆ ਉਹ ਇਹਦਾ ਸਹਿਯੋਗ ਨਹੀਂ ਕਰਦੇ ਕਿਉਂਕਿ ਬਹੁਤ ਸਾਰੇ ਲੋਕਾਂ ਦੇ ਧਿਆਨ ਵਿੱਚ ਇਹ ਗੱਲ ਨਹੀਂ ਆਉਂਦੀ ਔਰ ਅਸੀਂ ਤੁਹਾਨੂੰ ਫਿਰ ਤਸਵੀਰਾਂ ਦੇ ਨਾਲ ਦੱਸ ਰਹੇ ਹਾਂ ਕਿ ਇੰਨੇ ਪੁਰਾਣੇ ਇੰਨੇ ਵੱਡੇ ਰੁੱਖ ਜਿਹੜੇ ਆ ਇਹ ਕੋਈ ਨਾ ਕੋਈ ਹਾਦਸਾ ਜ਼ਰੂਰ ਕਰਦੇ ਆ ਜਦੋਂ ਵੀ ਗੱਡੀ ਕਿਸੇ ਦੀ ਸਲਿੱਪ ਹੋ ਜਾਂਦੀ ਆ ਜਾਂ ਇੱਕ ਗੱਡੀ ਲਾ ਟੱਕੇ ਦੂਸਰੀ ਗੱਡੀ ਨਾਲ ਸਲਿੱਪ ਹੋ ਜਾਂਦੀ ਆ ਦੁੱਧ ਚਲੀ ਜਾਂਦੀ ਤਾਂ ਰੁੱਖ ਨਾਲ ਵੱਜਣ ਕਰਕੇ ਹਾਦਸਾ ਜਿਹੜਾ ਉਹ ਖਤਰਨਾਕ ਹੋ ਜਾਂਦਾ ਔਰ ਬਹੁਤ ਸਾਰੀਆਂ ਸਵਾਰੀਆਂ ਦੀ ਜਾਨ ਚਲੀ ਜਾਂਦੀ ਆ ਔਰ ਇਸ ਕਰਕੇ ਅਸੀਂ ਬੇਨਤੀ ਕਰਦੇ ਆਂ ਕਿ ਇਸ ਜੀਜ਼ ਨੂੰ ਧਿਆਨ ਚ ਰੱਖਦੇ ਹੋਏ ਪੁਰਾਣੇ ਰੁੱਖ ਵਢਾਉਣ ਦੀ ਜਿਹੜੀ ਆ ਉਹ ਸਰਕਾਰ ਦੇ ਅੱਗੇ ਬੇਨਤੀ ਕਰੋ ਤੇ ਨਵੇਂ ਰੁੱਖ ਲਗਾਉਣ ਦੀ ਬੇਨਤੀ ਕਰੋ ਪੁਰਾਣੇ ਰੁੱਖ ਵੱਢੇ ਜਾਣਗੇ ਤਾਂ ਸੇਫਟੀ ਹੋ ਜਾਵੇਗੀ ਲੋਕਾਂ ਦੀ ਜਾਨ ਨਹੀਂ ਜਾਵੇਗੀ ਔਰ ਗੱਡੀਆਂ ਦਾ ਵੀ ਜਿਆਦਾ ਨੁਕਸਾਨ ਨਹੀਂ ਹੋਵੇਗਾ ਔਰ ਗੱਡੀਆਂ ਦੇ ਨੁਕਸਾਨ ਤੋਂ ਜਿਆਦਾ ਜਿਹੜੀ ਆ ਲੋਕਾਂ ਦੀਆਂ ਜਾਨਾਂ ਨੇ ਇਹ ਕੀਮਤੀ ਜਾਨਾਂ ਬਚਾਉਣ ਵਾਸਤੇ ਅਸੀਂ ਅਪੀਲ ਕਰ ਰਹੇ ਆਂ ਤੁਸੀਂ ਵੀ ਇਸ ਕੱਲ ਨੂੰ ਸਮਝਦੇ ਹੋਏ ਅਪੀਲ ਜ਼ਰੂਰ ਕਰੋ ਔਰ ਵੱਧ ਤੋਂ ਵੱਧ ਵੀਡੀਓ ਵਾਇਰਲ ਕਰਿਆ ਕਰੋ ਜਦੋਂ ਕੋਈ ਹਾਦਸਾ ਰੁੱਖ ਨਾਲ ਬਚ ਕੇ ਵਾਪਰਦਾ ਹੈ